ਦਰਸ਼ਕ ਵੀਰੋ, ਸਵਾਗਤ ਆ ਤੁਹਾਡਾ Buta Singh Sidhu channel ਤੇ। ਅੱਜ ਦਰਸ਼ਕ ਵੀਰੋ, ਅਸੀਂ ਅੱਜ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਬਲਾਕ ਭਗਤਾ ਭਾਈ ਕਾ। ਨੇੜੇ ਇਹਦੇ ਦੇ ਪਿੰਡ ਭਗਤਾ ਭਾਈ ਕਾ, ਜਲਾਲ, ਘੋਡੀਪੁਰਾ, ਜਿਹੜਾ ਜਲਾਲ ਤੋਂ ਸਮਾਧ ਨੂੰ ਰੋਡ ਜਾਂਦਾ, ਉਹਦੇ ਉੱਤੇ ਹੀ ਬਾਈ ਜੀ ਦਾ ਛੱਪੜ ਕੋਲੇ ਘਰ ਹੈ। ਅਤੇ ਉੱਥੇ ਅਸੀਂ ਅੱਜ ਇੱਕ ਪਹਿਲਣ ਝੋਟੀ ਦੀ ਵੀਡੀਓ ਬਣਾਉ ਬਣਾਉਣ ਜਾ ਰਹੇ ਹਾਂ। ਅਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਅਤੇ ਕੀ ਡਿਟੇਲ ਆ ਝੋਟੀ ਦੀ ਪੁੱਛਦੇ ਹਾਂ ਅਤੇ ਸਾਰੀ ਗੱਲਬਾਤ ਪੁੱਛ ਕੇ ਅਤੇ ਦੱਸਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਨਾਂ ਹਰਵਿੰਦਰ ਸਿੰਘ ਜੀ, ਪਿੰਡ ਆਕਲੀਆ ਜਲਾਲ, ਨੇੜੇ ਭਗਤਾ ਭਾਈ ਪੈਂਦਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਇਹ ਝੋਟੀ ਕਿੰਨਵੇਂ ਸੂਏ ਹੈ?
ਪਹਿਲਣ ਆਈ ਝੋਟੀ, ਘਰ ਘਰ ਦੀ ਝੋਟੀ ਆਪਣੀ।
ਠੀਕ ਹੈ।
ਇਹਦੀ ਮਾਂ ਦਾ ਰਿਕਾਰਡ ਚੌਦਾਂ ਕਿੱਲੋ ਸੀਗਾ।
ਹਾਂਜੀ ਹਾਂਜੀ
ਹਾਂਜੀ, ਤੇ ਉਹ ਵੀ ਆਪਣੇ ਕੋਲੇ ਮੱਝ ਰਹੀ ਆ ਤਿੰਨ ਚਾਰ ਸਾਲ।
ਹਾਂਜੀ।
ਹਾਂਜੀ।
ਅਤੇ ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਜੇ ਬਾਕੀ?
ਦਿਨ ਇਹਦੇ ਛੇ ਤਰੀਕ ਨੂੰ ਪੂਰੇ ਆ ਜੀ, ਮੰਨ ਕੇ ਚੱਲੋ ਇੱਕ ਤਰੀਕ ਹੋ ਗਈ, ਪੰਜ ਕੁ ਦਿਨ ਰਹਿ ਗਏ ਅੱਜ ਪੂਰੇ ਹੋਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਦੇਖੋ ਬਈ ਦਰਸ਼ਕ ਵੀਰੋ ਝੋਟੀ, ਤੁਹਾਨੂੰ ਬਾਈ ਜੀ ਹੁਣ ਤੋਰ ਕੇ ਖੋਲ੍ਹ ਕੇ ਦਿਖਾਉਣਗੇ। ਦਿਖਾਓ ਜੀ ਤੋਰ ਕੇ ਖੋਲ੍ਹ ਕੇ। ਹਾਂ, ਇਹਨੂੰ ਲੈ ਦੇਖੋ ਜੀ, ਕਰੋ ਦਰਸ਼ਨ। ਪਹਿਲੇ ਸੂਏ ਬਹੁਤ ਹੀ ਚੰਗੇ ਥਣ ਹਵਾਨੇ ਦੀ, ਥਣਾਂ 'ਚ ਗੈਬ ਅਗਲੇ ਪਿਛਲੇ ਥਣ ਦਾ ਬਹੁਤ ਹੀ ਜ਼ਿਆਦਾ, ਅਤੇ ਥੋੜ੍ਹੀ ਜਿਹੀ ਭਲੂਣਤਾ ਹੋਈ ਹੋਈ ਹੈ ਅਤੇ ਬਹੁਤ ਵਧੀਆ ਝੋਟੀ ਹੈ। ਉੱਕਾ ਪੀਸ ਪਹਿਲਣ ਸੂਏ ਅਜੇ ਸੂ ਰਹੀ ਹੈ ਇਹ, ਬਹੁਤ ਹੀ ਚੰਗੀ ਝੋਟੀ। ਬਾਈ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਇੱਕ ਪਾਸੇ ਥੋੜ੍ਹੀਆਂ ਭਲਾਂ ਦਿਖਾਉਂਦੀ ਹੈ, ਬਹਿਣੀ ਵਾਲੇ ਪਾਸੇ ਹੈ ਨਹੀਂ, ਦੂਜੇ ਪਾਸੇ ਆ। ਅਤੇ ਕੋਈ ਵੀ ਨੁਕਸ ਨਹੀਂ, ਬਹੁਤ ਮੂੰਹ ਮੱਥੇ ਦੀ, ਸਿੰਗਾਂ ਦੀ ਪੂਰੀ ਸੋਹਣੀ ਝਨੋ ਝੋਟੀ ਦੇ ਦੇਖੋ ਜੀ ਤੁਸੀਂ। ਅਤੇ ਜਿਸ ਵੀ ਵੀਰ ਭਾਈ ਨੂੰ ਪਸੰਦ ਹੋਵੇ ਅਤੇ ਬਾਈ ਜੀ ਦਾ ਸੰਪਰਕ ਨੰਬਰ ਅਸੀਂ ਵੀਡੀਓ 'ਚ ਲਾ ਦਿਆਂਗੇ ਅਤੇ ਬਾਈ ਤੋਂ ਪੁੱਛਦੇ ਹਾਂ ਸੰਪਰਕ ਨੰਬਰ। ਹਾਂਜੀ ਬਾਈ ਜੀ, ਸੰਪਰਕ
ਨੰਬਰ ਹੈਗਾ ਜੀ ਆਪਣਾ ਅਠਾਨਵੇਂ ਸੱਤ ਅੱਸੀ ਉਣੰਜਾ ਪੰਜ ਸੌ ਦੋ,
ਬੋਲ ਬੋਲਦੇ ਦੁਬਾਰਾ ਫੇਰ ਬੋਲੋ ਜੀ।
ਅਠਾਨਵੇਂ ਸੱਤ ਅੱਸੀ ਉਣੰਜਾ ਪੰਜ ਸੌ ਦੋ,
ਅੱਛਾ, ਉਣੰਜਾ ਅਠਾਨਵੇਂ ਅਠਾਨਵੇਂ ਸੱਤ ਸੌ ਅੱਸੀ ਦਰਸ਼ਕ ਵੀਰੋ, ਉਣੰਜਾ ਪੰਜ ਸੌ ਦੋ।
ਸੱਤ ਅੱਸੀ ਉਣੰਜਾ ਪੰਜ ਸੌ ਦੋ।
ਅਤੇ ਆਹ ਬਾਈ ਜੀ ਜਿਹਦੇ ਕੋਈ ਪਸੰਦ ਹੈ ਇਹ ਝੋਟੀ ਆ ਕੇ ਬਾਈ ਜੀ ਨਾਲ ਘਰੇ, ਘਰੇਲੂ ਝੋਟੀ ਹੈ। ਬਾਈ ਨਾਲ ਨਾਲ ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਕੰਮ ਕਰਦਾ। ਅਤੇ ਜਿਸ ਵੀ ਵੀਰ ਭਾਈ ਨੂੰ ਪਸੰਦ ਹੋਵੇ ਅਤੇ ਉਹ ਆ ਕੇ ਗੱਲਬਾਤ ਕਰਕੇ ਝੋਟੀ ਖਰੀਦ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।